ਕੀ ਚਾਹੁੰਦੇ ਜੀ, ਭਰੋਸੇ ਦੀ ਜਾਂਦੇ ਆ, ਕਹਿੰਦੇ ਸਵੇਰੇ ਇਲਾਜ ਕਰਾਉਣ ਆਵਾਂਗੇ, ਪਰ ਮੇਰੇ ਦੰਦ ਟੁੱਟੇ ਹੋਏ ਨੇ, ਇਲਾਜ ਹਜੇ ਹੋਇਆ ਨਹੀਂ। ਉਹ ਇਹਨਾਂ ਨੇ ਵਾਅਦਾ ਕਰਿਆ ਵੀ ਸਵੇਰੇ ਆਵਾਂਗੇ ਲੈ ਕੇ, ਪਰ ਆਪਾਂ ਇਹਨਾਂ ਦੇ ਕਹਿਣਾ ਮੰਨ ਲਿਆ। ਇਹ ਜੇ ਕੋਰਟ 'ਚ ਪੇਸ਼ ਕਰਨਗੇ, ਜਿੱਥੇ ਵੀ ਕਰਨਗੇ, ਅਸੀਂ ਨਹੀਂ ਕਹਿੰਦੇ ਚਾਹੇ ਜਿੱਥੇ ਵੀ ਕਰਨ, ਪਰ ਸਾਡਾ ਉਰੇ ਇਲਾਜ ਚੱਲਦਾ, ਕੱਲ੍ਹ ਨੂੰ ਮੈਡਮ ਨੂੰ ਮਿਲਣਾ। ਅੱਜ ਮੈਡਮ ਨਹੀਂ ਆਈ, ਉਹਨਾਂ ਨੂੰ ਕੱਲ੍ਹ ਨੂੰ ਮਿਲਣਾ। ਇਹ ਕਹਿੰਦੇ ਅੱਜ ਹੀ ਚੱਲੋ। ਪਹਿਲਾਂ ਤਾਂ ਇਸ ਚੀਜ਼ ਨੇ ਤੇ ਇਸ ਕਰਕੇ ਕਹਿੰਦੇ ਅੱਜ ਹੀ ਚੱਲੋ ਵੀ ਇਹਨਾਂ ਨੇ ਪ੍ਰੋਮਿਸ ਕਰਿਆ, ਸਰ ਨਾਲ ਗੱਲ ਕਰ ਲਓ, ਇਹਨਾਂ ਨੇ ਕਿਹਾ ਵੀ ਕੱਲ੍ਹ ਨੂੰ ਲੈ ਕੇ ਆਇਓ। ਜੇ ਕੱਲ੍ਹ ਨੂੰ ਨਾ ਲੈ ਕੇ ਆਏ, ਫਿਰ ਇਹਨਾਂ ਨੇ ਕਾਨੂੰਨ ਤੋੜਿਆ।
ਤੁਹਾਡੀ ਇੱਕ ਹੋਰ
ਸੱਸ ਕੋਈ ਨਹੀਂ, ਉੱਥੇ ਫਤਿਹਗੜ੍ਹ ਸਾਹਿਬ ਆ ਜਾਓ, ਉੱਥੇ ਕਰਦੇ।
ਜਾਂਦੇ ਹੋ, ਦੱਸ ਦਿਓ ਬਾਬਾ ਜੀ।
ਉਹ ਆਪਣੀ ਮੇਰੀ ਜਿਹੜੀ ਘਰ ਵਾਲੀ ਆ, ਉਹਨੂੰ ਧੱਕੇ ਨਾਲ ਰੱਖੀ ਬੈਠੀ ਅੱਡ, ਅਸੀਂ ਲਿਜਾਣਾ ਚਾਹੁੰਦੇ ਸੀ।
ਘਰ ਵਾਲੀ ਤੋਂ ਕੋਈ ਸ਼ਿਕਾਇਤ ਹੈ?
ਨਹੀਂ, ਘਰ ਵਾਲੀ ਤੋਂ ਨਹੀਂ ਹੈਗੀ। ਸੱਸ ਨੇ ਜਾਣ, ਸੱਸ ਜੇ ਕਹਿੰਦੀ ਸੀ ਵੀ ਤੂੰ ਆਪਣੇ ਘੋੜੇ ਉੱਥੇ ਅੱਜ ਘੋੜੇ ਵੇਚ ਕੇ ਤੁਸੀਂ ਚਾਹੁੰਦੇ ਜੀ, ਭਰੋਸੇ ਦੀ ਜਾਂਦੇ ਆ, ਕਹਿੰਦੇ ਸਵੇਰੇ ਇਲਾਜ ਕਰਾਉਣ ਆਵਾਂਗੇ, ਪਰ ਮੇਰੇ ਦੰਦ ਟੁੱਟੇ ਹੋਏ ਨੇ, ਇਲਾਜ ਹਜੇ ਹੋਇਆ ਨਹੀਂ। ਉਹ ਇਹਨਾਂ ਨੇ ਵਾਅਦਾ ਕਰਿਆ ਵੀ ਸਵੇਰੇ ਆਵਾਂਗੇ ਲੈ ਕੇ, ਪਰ ਆਪਾਂ ਇਹਨਾਂ ਦੇ ਕਹਿਣਾ ਮੰਨ ਲਿਆ। ਇਹ ਜੇ ਕੋਰਟ 'ਚ ਪੇਸ਼ ਕਰਨਗੇ, ਜਿੱਥੇ ਵੀ ਕਰਨਗੇ, ਅਸੀਂ ਨਹੀਂ ਕਹਿੰਦੇ ਚਾਹੇ ਜਿੱਥੇ ਵੀ ਕਰਨ, ਪਰ ਸਾਡਾ ਉਰੇ ਇਲਾਜ ਚੱਲਦਾ, ਕੱਲ੍ਹ ਨੂੰ ਮੈਡਮ ਨੂੰ ਮਿਲਣਾ। ਅੱਜ ਮੈਡਮ ਨਹੀਂ ਆਈ, ਉਹਨਾਂ ਨੂੰ ਕੱਲ੍ਹ ਨੂੰ ਮਿਲਣਾ। ਇਹ ਕਹਿੰਦੇ ਅੱਜ ਹੀ ਚੱਲੋ। ਪਹਿਲਾਂ ਤਾਂ ਇਸ ਚੀਜ਼ ਨੇ ਤੇ ਇਸ ਕਰਕੇ ਕਹਿੰਦੇ ਅੱਜ ਹੀ ਚੱਲੋ ਵੀ ਇਹਨਾਂ ਨੇ ਪ੍ਰੋਮਿਸ ਕਰਿਆ, ਸਰ ਨਾਲ ਗੱਲ ਕਰ ਲਓ, ਇਹਨਾਂ ਨੇ ਕਿਹਾ ਵੀ ਕੱਲ੍ਹ ਨੂੰ ਲੈ ਕੇ ਆਇਓ। ਜੇ ਕੱਲ੍ਹ ਨੂੰ ਨਾ ਲੈ ਕੇ ਆਏ, ਫਿਰ ਇਹਨਾਂ ਨੇ ਕਾਨੂੰਨ ਤੋੜਿਆ।
ਤੁਹਾਡੀ ਇੱਕ ਹੋਰ
ਸੱਸ ਕੋਈ ਨਹੀਂ, ਉੱਥੇ ਫਤਿਹਗੜ੍ਹ ਸਾਹਿਬ ਆ ਜਾਓ, ਉੱਥੇ ਕਰਦੇ।
ਜਾਂਦੇ ਹੋ, ਦੱਸ ਦਿਓ ਬਾਬਾ ਜੀ।
ਉਹ ਆਪਣੀ ਮੇਰੀ ਜਿਹੜੀ ਘਰ ਵਾਲੀ ਆ, ਉਹਨੂੰ ਧੱਕੇ ਨਾਲ ਰੱਖੀ ਬੈਠੀ ਅੱਡ, ਅਸੀਂ ਲਿਜਾਣਾ ਚਾਹੁੰਦੇ ਸੀ।
ਘਰ ਵਾਲੀ ਤੋਂ ਕੋਈ ਸ਼ਿਕਾਇਤ ਹੈ?
ਨਹੀਂ, ਘਰ ਵਾਲੀ ਤੋਂ ਨਹੀਂ ਹੈਗੀ। ਸੱਸ ਨੇ ਜਾਣ, ਸੱਸ ਜੇ ਕਹਿੰਦੀ ਸੀ ਵੀ ਤੂੰ ਆਪਣੇ ਘੋੜੇ ਉੱਥੇ ਅੱਜ ਘੋੜੇ ਵੇਚ ਕੇ ਤੁਸੀਂ ਚਾਹੁੰਦੇ ਜੀ, ਭਰੋਸੇ ਦੀ ਜਾਂਦੇ ਆ, ਕਹਿੰਦੇ ਸਵੇਰੇ ਇਲਾਜ ਕਰਾਉਣ ਆਵਾਂਗੇ, ਪਰ ਮੇਰੇ ਦੰਦ ਟੁੱਟੇ ਹੋਏ ਨੇ, ਇਲਾਜ ਹਜੇ ਹੋਇਆ ਨਹੀਂ। ਉਹ ਇਹਨਾਂ ਨੇ ਵਾਅਦਾ ਕਰਿਆ ਵੀ ਸਵੇਰੇ ਆਵਾਂਗੇ ਲੈ ਕੇ, ਪਰ ਆਪਾਂ ਇਹਨਾਂ ਦੇ ਕਹਿਣਾ ਮੰਨ ਲਿਆ। ਇਹ ਜੇ ਕੋਰਟ 'ਚ ਪੇਸ਼ ਕਰਨਗੇ, ਜਿੱਥੇ ਵੀ ਕਰਨਗੇ, ਅਸੀਂ ਨਹੀਂ ਕਹਿੰਦੇ ਚਾਹੇ।